ਚੀਜ਼ਾਂ ਨਵੀਆਂ ਲੈ ਕੇ ਆਇਆ।
ਉਹ ਕੀ ਲੈ ਕੇ ਆਏ ਹੋ ਭਾਜੀ?
ਭਾਜੀ, ਲਵਲੀਨ, ਹਿੰਦੁਸਤਾਨ ਦਾ ਸਭ ਤੋਂ ਉੱਚਾ ਬ੍ਰਾਂਡ ਲਵਲੀਨ।
ਲਵਲੀਨ।
ਲਵਲੀਨ ਜਿਹੜੇ ਦਿਖਾਵਾਂ ਬਲੌਗ ਤੈਨੂੰ ਮੈਂ। ਮਾਲ ਫਰੈਸ਼ ਹੈ, ਮਾਲ ਨਵਾਂ ਹੈ, ਰੇਟ ਅੱਧੇ ਆਇਆ ਹੈ, ਅੱਧੇ ਰੇਟ ਭਾਜੀ।
ਮੈਂ ਕਿਹਾ ਕੀ ਰੇਟ ਆ ਭਾਜੀ, ਕੀ ਰੇਟ ਹੈ?
ਭਾਜੀ, ਨੌਂ ਸੌ ਰੁਪਏ ਸੂਟ ਦਊਂਗਾ, ਲਵਲੀਨ ਦਾ ਬ੍ਰਾਂਡ ਬ੍ਰਾਂਡ ਦਊਂਗਾ, ਕਹਿ ਕੇ ਦਊਂਗਾ। ਸਾਡੇ ਤੋਂ ਘੱਟ ਕੋਈ ਦੇ ਜਵਾਬਦਾਰੀ ਹੈ। ਪਿਓਰ ਕਾਟਨ, ਸੌ ਪਰਸੈਂਟ ਕਾਟਨ, ਕੰਨੀ ਕੰਨੀ ਦੇ ਮੋਹਰ ਲੱਗੀ ਵੀਰੇ।
ਉਹ ਮੈਂ ਕਿਹਾ ਭਾਜੀ, ਜੇ ਤੁਸੀਂ ਲਵਲੀਨ ਦੇਤੀ ਤਾਂ ਮੇਰੇ ਕੋਲ ਵੀ ਏਕੇ ਟੈਕਸ ਹੈ।
ਉਹ ਕਿਹੜਾ ਏਕੇ ਟੈਕਸ ਹੈ?
ਓਏ ਇਹ ਫਿਲਮ ਹੈ, ਟ੍ਰੇਲਰ ਹੈ, ਫਿਲਮ ਸਾਰੀ ਸਵੇਰੇ ਦਿਖਾਵਾਂਗੇ। ਆਹ ਦੇਖੋ ਭਾਜੀ, ਏਕੇ ਇਹ ਭਾਜੀ ਏਕੇ ਟੈਕਸ ਦੀ ਪੈਰਿਸ ਬਿਊਟੀ ਹੈ, ਸੱਤ ਸੌ ਵਾਲਾ ਸਾਢੇ ਤਿੰਨ ਸੌ।
ਜਦ ਹਾਕੀ ਲੈ ਕੇ ਇਹ ਕੀ ਰੇਟ ਦਾ ਹੈ? ਬ੍ਰਾਂਡ ਹੈ।
ਇਹ ਬ੍ਰਾਂਡ ਹੈ ਭਾਜੀ, ਆਹ ਦੇਖੋ।
ਚੈੱਕ ਕਰਾ, ਚੈੱਕ ਕਰਾ, ਚੈੱਕ ਕਰਾ, ਬ੍ਰਾਂਡ ਚੈੱਕ ਕਰਾ।
ਆ ਲੋ, ਆਹ ਦੇਖੋ ਜੀ, ਕਰੋ ਥਾਨਾਂ ਦੇ ਥਾਨ ਚੈੱਕ ਕਰੋ, ਆ ਲੋ।
ਲੋ ਵੀਰ ਜੀ, ਵਾਕਈ ਸਹੀ ਗੱਲ ਹੈ ਜੀ, ਏਕੇ ਦਾ ਬ੍ਰਾਂਡ ਲੈ ਕੇ ਆਇਆ ਭਾਜੀ।
ਆਹ ਡਿਜ਼ਾਈਨ ਚੈੱਕ ਕਰੋ ਜੀ, ਪੈਰਿਸ ਬਿਊਟੀ।
ਪੈਰਿਸ ਬੂਟੀ ਨੰਬਰ ਹੈ, ਸਾਢੇ ਤਿੰਨ ਸੌ ਰੁਪਏ ਸੂਟ ਹੈ, ਸਾਢੇ ਤਿੰਨ ਸੌ ਸੂਟ ਹੈ, ਸੌਫਟੀ ਕੋਟਨ ਕੱਪੜਾ ਹੈ, ਸੌਫਟੀ ਕੋਟਨ ਕੱਪੜਾ ਹੈ, ਸਾਢੇ ਤਿੰਨ ਸੌ ਦਾ ਸੂਟ ਹੈ ਭਾਜੀ। ਡਿਜ਼ਾਈਨ ਦੇਖੋ ਜੀ, ਇੱਧਰ ਡਿਜ਼ਾਈਨ ਦੇਖੋ।
ਇਹ ਭਾਜੀ ਟ੍ਰੇਲਰ ਹੈ, ਫਿਲਮ ਪੂਰੀ ਸਵੇਰੇ ਦਿਖਾਵਾਂਗੇ ਬਲੌਗ 'ਚ, ਕੱਲ ਨੂੰ ਸਵੇਰ ਮਾਰਨਿੰਗ।
ਕੱਲ ਨੂੰ, ਕੱਲ ਨੂੰ ਸਵੇਰੇ। ਲੋ ਭਾਜੀ, ਗੱਲ ਸਹੀ ਕਹਿ ਰਹੇ ਸਾਹਿਬ ਭਾਜੀ।
ਹਾਂਜੀ,
ਕੱਲ ਦਿਖਾਵਾਂਗੇ ਤੁਹਾਨੂੰ ਲੋਕ ਸਾਰਾ ਨਵੀਂ ਚੀਜ਼ਾਂ। ਇੱਧਰ ਨਿਗਾਹ ਮਾਰੋਗੇ, ਇੱਧਰ ਮਾਲ ਲੱਗਿਆ, ਇੱਧਰ ਨਿਗਾਹ ਮਾਰੋ ਭਾਜੀ। ਆਹ ਦੇਖੋ, ਆਹ ਸਾਰਾ ਸਵੇਰ ਵਾਲਾ ਮਾਲ ਆਇਆ ਭਾਜੀ। ਆਹ ਦੇਖੋ, ਆਏ ਭਾਜੀ, ਦਿਖਾਵਾਂ ਮੈਂ। ਆਹ ਦੇਖੋ, ਆਹ ਭਾਜੀ, ਸਾਰਾ ਸਵੇਰ ਵਾਲਾ ਮਾਲ, ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਆਪਣੇ ਕੋਲ। ਇਹ ਕਲਾਸ ਪੀਸ ਆਇਆ ਦੇਖੋ, ਦੂਰ ਤੱਕ ਨਿਗਾਹ ਮਾਰ।
ਦੁਪੱਟਿਆਂ ਦੇ ਨਾਲ ਆ ਭਾਜੀ, ਦੁਪੱਟਿਆਂ ਦੇ ਨਾਲ।
ਇਹ ਆ ਕਿੰਨੇ ਸੂਟ ਹੈ ਵੀਰੇ?
ਉਹ ਮੈਂ ਕਿਹਾ ਭਾਜੀ ਗਿਆਰਾਂ ਗਿਆਰਾਂ ਸੌ ਵਾਲੇ ਸਾਢੇ ਪੰਜ ਸੌ ਦੀ ਰੇਂਜ 'ਚ।
ਬੋਟਮ ਤੇ ਵਰਕ ਵਾਲੇ।
ਮੈਂ ਕਿਹਾ ਸਲਵਾਰ ਦੇ ਪਹੁੰਚਿਆ ਤੇ ਕਢਾਈ ਨਾਲ ਡੋਰੀਆ ਦੁਪੱਟਾ।
ਵਾਹ ਜੀ ਵਾਹ, ਕਿੱਥੇ ਨਹੀਂ ਮਿਲਨੇ ਵੀਰੇ? ਸਾਢੇ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਪੰਜ ਸੌ, ਸਾਢੇ ਛੇ ਸੌ ਬੋਟਮ ਤੇ ਵਰਕ ਵਾਲੇ ਭਾਜੀ।
ਕਿੱਥੇ ਮਿਲਣਗੇ?
ਭਾਜੀ, ਸ਼ਹਿਰ ਦੀ ਨੰਬਰ ਵਨ ਦੁਕਾਨ ਧੋਬੀ ਬਾਜ਼ਾਰ, ਬਠਿੰਡੇ ਵਾਲੇ।
Gothi World Wide, ਬਠਿੰਡੇ ਵਾਲੇ।
ਵੀਰੇ, ਡਿਜ਼ਾਈਨ ਆ ਗਏ ਨਵੇਂ, ਗੱਡੀ ਭਰ ਕੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਆ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਕਿਉਂ ਭਾਜੀ?
ਮੈਂ ਕਿਹਾ ਜਮਾ ਜੀ, ਟਰੱਕ ਭਰ ਭਰ ਕੇ ਮਾਲ ਆ ਗਿਆ ਵੀਰ ਜੀ, ਟਰੱਕ ਭਰ ਭਰ ਕੇ।
ਜਰਾ ਡਿਜ਼ਾਈਨ ਚੈੱਕ ਕਰੋ ਜੀ, ਏ ਕਲਾਸ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ।
ਆ ਲੋ ਭਾਜੀ, ਇੱਕ ਤੋਂ ਇੱਕ ਨਵਾਂ ਡਿਜ਼ਾਈਨ ਤੇ ਰੇਟ ਰੇਟ ਕੀ ਦੇਣਾ ਭਾਜੀ?
ਰੇਟ ਭਾਈ ਸੱਤ ਸੌ, ਦੋ ਸਿੰਗਲ ਵੀ ਲੈ ਸਕਦੇ, ਸਾਢੇ ਤਿੰਨ ਸੌ ਦਾ ਵੀਰ ਜੀ, ਸਾਢੇ ਤਿੰਨ ਸੌ ਦਾ ਮੈਡਮ ਜੀ।
ਬਾਜ਼ਾਰ 'ਚ ਕੱਲਾ ਸੂਟ ਮਿਲਣਾ ਸੱਤ ਸੌ ਦਾ ਤੇ ਇੱਥੇ ਮਿਲਣਾ ਸੱਤ ਸੌ ਦੇ ਦੋ।
ਬਿਲਕੁਲ ਸਹੀ ਗੱਲ ਹੈ, ਸੱਤ ਸੌ ਰੁਪਏ ਦੋ ਸੂਟ ਦਵਾਂਗੇ, ਸਿੰਗਲ ਸੂਟ ਦਵਾਂਗੇ ਸਾਢੇ ਤਿੰਨ ਸੌ ਦਾ। ਗੱਡਾ ਮਾਲ ਨਵਾਂ ਆ ਗਿਆ, ਗੱਡੀ ਭਰ ਕੇ ਡਿਜ਼ਾਈਨ ਬਹੁਤ ਆਇਆ ਹੈ। ਦੇਖੋ, ਨਵੇਂ ਡਿਜ਼ਾਈਨ ਲੈਣਾ, ਸਵੇਰੇ ਸਾਡਾ ਬਲੌਗ ਲਾਈਵ ਵੀ ਦੇਖਿਓ ਜੀ, ਨਵੇਂ ਡਿਜ਼ਾਈਨ ਦਿਖਾਵਾਂਗੇ।
ਉਹ ਵੀਰ ਜੀ, ਮੈਂ ਕਿਹਾ ਲੋ ਡਿਜ਼ਾਈਨਾਂ 'ਚ ਡਿਜ਼ਾਈਨ ਕੱਢੀ ਦੇ ਆ ਬੜੇ ਸੋਹਣੇ ਸੋਹਣੇ। ਆ ਲੋ, ਆ ਚੱਕੋ ਭਾਜੀ, ਆ ਲੋ ਡਿਜ਼ਾਈਨ ਲੋ ਰਜਤ ਭਾਜੀ।
ਵੀਰੇ, ਏਦਾਂ ਸਵੇਰੇ ਬਲੌਗ ਬਣੂਗਾ
ਮੈਂ ਕਿਹਾ ਭਾਜੀ ਬਲੌਗ ਬਣਾਵਾਂਗੇ, ਸਾਰੇ ਡਿਜ਼ਾਈਨ ਪਾਵਾਂਗੇ ਤੇ ਨਾਲ ਆਈਟਮਾਂ ਹੋਰ ਵੀ ਦਿਖਾਵਾਂਗੇ।
ਤੇ ਭਾਜੀ ਕੱਪੜਾ ਮਿਕਸ ਹੋਇਆ ਫੇਰ?
ਉਹ ਮੈਂ ਕਿਹਾ ਸੌ ਪਰਸੈਂਟ ਕਾਟਨ ਹੈ ਭਾਜੀ, ਸਿੰਗਲ ਧਾਗਾ ਮਿਕਸ ਨਹੀਂ, ਜਿਹੜਾ ਸਾਬਤ ਕਰੂ ਉਹਨੂੰ ਸੂਟ ਫ੍ਰੀ।
ਬਹੁਤ ਬਾਈ ਜੀ, ਇੱਕ ਤਾਂ ਸੂਟ ਫ੍ਰੀ ਹੈ, ਪਲੱਸ ਪੰਜਾਹ ਹਜ਼ਾਰ ਰੁਪਏ ਇਨਾਮ ਹੈ। ਕੋਈ ਕਹਿੰਦੇ ਸਿਲਕੀ ਹੈ, ਕੋਈ ਕਹੇ ਸਿਲਕੀ ਹੈ, ਪੰਜਾਹ ਹਜ਼ਾਰ ਇਨਾਮ ਲੈ ਜਾਓ ਕੈਸ਼। ਕਹਿਣ ਦੀ ਗੱਲ ਨਹੀਂ, ਡਿਜ਼ਾਈਨ ਦਿਖਾਵਾਂਗੇ ਨਵੇਂ ਨਵੇਂ। ਆਲੋ ਡਿਜ਼ਾਈਨ ਦਿਖਾਓ ਭਾਈ, ਸਾਰੇ ਦਿਖਾਓ। ਆ ਲਓ ਵੀਰੇ, ਡਿਜ਼ਾਈਨ ਦੇਖੋ ਯਾਰ, ਇਹ ਡਿਜ਼ਾਈਨ ਆਏ ਆਪਣੇ ਕੋਲੋਂ ਸਾਢੇ ਤਿੰਨ ਸੌ ਰੇਂਜ ਚ ਇਹ।
ਆਹ ਦੇਖੋ ਭਾਜੀ, ਜਮੈਟ੍ਰੀਕਲ ਮਲਟੀ ਸ਼ੇਡ ਹਾਰਟ ਵਾਲਾ ਡਿਜ਼ਾਈਨ।
ਤੇ ਭਾਜੀ ਆ ਕਿਹੜੇ?
ਇਹ ਆ ਗਿਆ ਭਾਜੀ ਸਟ੍ਰਾਬੇਰੀ ਵਾਲਾ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਡਿਜ਼ਾਈਨ ਨਵੇਂ ਲੈਣੇ ਨਾ, ਤੈਨੂੰ ਗੋਠੀ ਵਾਲੇ ਲੈਣਾ ਬੁਆ ਜੀ। ਵੀਡੀਓ ਨੂੰ ਕਹਿੰਦੇ ਕਰ ਭਾਈ।
ਮੈਂ ਕਿਹਾ ਜਮਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੀਆਂ ਵਰਗੀਆਂ ਭੈਣਾਂ ਦਾ ਹੋਰ ਵੀ ਫਾਇਦਾ ਹੋ ਸਕੇ।
ਬਿਲਕੁਲ ਜੀ, ਧੰਨਵਾਦ ਜੀ। ਇਹ ਪਹਿਚਾਨ ਹੈ ਰੇਟ ਦੀ, ਸਾਡੀ ਪਹਿਚਾਨ ਰੇਟ ਕਰਕੇ ਹੈ ਨਾ। ਕੋਈ ਕੋਈ ਕਮਲਾ ਨਹੀਂ ਹੈ, ਕੋਠੀਆਂ ਦੇ ਅੱਖਾਂ ਮੀਚ ਕੇ ਆ ਜਾਂਦਾ ਹੈ। ਜੇ ਰੇਟ ਘੱਟ ਹੈ, ਚੀਜ਼ ਵਧੀਆ ਹੈ, ਤਾਂ ਕੋਠੀਆਂ ਜਾਂਦਾ ਹੈ। ਆਹ ਆਰਟੀਕਲ ਆਪਣਾ ਮਸ਼ੀਨ ਦਾ ਜੀ, ਮਸ਼ੀਨ ਦਾ ਥ੍ਰੈਡ ਦੇ ਵਰਕ ਵਾਲਾ, ਬੋਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਏ ਕਲਾਸ ਪੀਸ ਹੈ। ਤੁਸੀਂ ਯਕੀਨ ਮੰਨਿਓ, ਪੱਚੀ ਪੱਚੀ ਦੋ ਦੋ ਹਜ਼ਾਰ ਦੇ ਸੂਟ ਨੇ ਆਪਣੇ ਕੋ ਮਿਲਣ ਜਾ ਰਹੇ ਭਾਜੀ ਅੱਧੇ ਰੇਟ ਤੇ। ਸਾਹਿਲ ਭਾਜੀ, ਅੱਧੇ ਰੇਟ ਤੇ।
ਮੈਂ ਕਿਹਾ ਬਿਲਕੁਲ ਬਿਲਕੁਲ ਭਾਜੀ, ਜਮਾ ਹੀ ਅੱਧੇ,
ਆਹ ਦੇਖੋ, ਚੈੱਕ ਕਰੋ, ਕੈਟਲੋਗ ਵਾਲੇ ਪੀਸ ਹੈ। ਬੋਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਗਲੇ ਤੇ ਵਰਕ ਹੈ, ਦੁਪੱਟਾ ਕੰਟਰਾਸਟ। ਰੇਟ ਹੈ ਭਾਜੀ ਸਿਰਫ ਛੇ ਸੌ ਰੁਪਏ ਦਾ, ਛੇ ਸੌ।
ਸਿਰਫ ਛੇ ਸੌ।
ਡਿਜ਼ਾਈਨ ਦਿਖਾਓ ਭਾਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ ਛੇ ਸੌ ਰੁਪਏ ਦੀ।
ਆਹ ਦੇਖੋ ਜੀ, ਇੱਧਰ ਭਾਜੀ ਨੇ ਬਹੁਤ ਮਿਹਨਤ ਨਾਲ ਡਿਸਪਲੇ ਕੀਤੇ ਹੋਏ ਆ। ਹੈਗਾ ਸੋਲੋ ਸੋਲੋ ਡਿਜ਼ਾਈਨ, ਪਰ ਡਿਜ਼ਾਈਨ ਬਹੁਤ ਸੋਹਣੇ ਆ। ਤੁਸੀਂ ਇਸ ਮੁੱਲ 'ਚ ਕੱਪੜਾ ਨਹੀਂ ਖਰੀਦ ਸਕਦੇ।
ਨਹੀਂ ਮਿਲਦਾ ਜੀ, ਇਸ ਰੇਟ 'ਚ ਨਹੀਂ ਮਿਲਣਾ, ਕਿੱਥੇ ਮਰਜ਼ੀ ਟਰਾਈ ਕਰ ਲਿਓ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣਾ। ਮੇਰੇ ਕੋਲ ਮਿਲੇਗਾ ਸਿਰਫ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ ਸੂਟ ਮਿਲੇਗਾ ਭਾਜੀ।
ਬਿਲਕੁਲ ਸਹੀ ਕਹਿ ਰਹੇ ਭਾਜੀ। ਉਧਰ ਗੋਰੀ ਭਾਜੀ ਵੀ ਬੈਠੇ ਆ, ਰਜਤ ਭਾਜੀ।
ਇਹਦੇ ਸਲਵਾਰ ਤੇ ਵੀ ਵਰਕ ਹੈ, ਬਾਹਾਂ ਤੇ ਵੀ ਹੈ ਤੇ ਛੇ ਸੌ ਰੁਪਏ ਰੇਟ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ, ਛੇ ਸੌ ਰੁਪਏ ਜੀ, ਛੇ ਸੌ ਰੁਪਏ ਦਾ।
ਸੂਟ ਲੈ ਕੇ ਡਿਜੀਟਲ ਪ੍ਰਿੰਟ ਵਾਲੇ ਫਰਵਰੀ ਦੇ, ਫਰਵਰੀ ਵਾਲੇ ਸੂਟ ਆਏ ਆ, ਬ੍ਰਾਂਡ ਕੰਪਨੀ ਦੇ ਮਿਲਾਂ ਦਾ ਮਾਲ ਹੈ, ਫਰਵਰੀ ਫੈਬਰਿਕ ਦਾ ਨਾਮ ਹੈ ਭਾਜੀ।
ਵੀਰੇ ਬਰਬਰੀ, ਵੀਰੇ ਬਰਬਰੀ,
ਫਰਵਰੀ, ਹਾਂਜੀ ਹਾਂਜੀ, ਫਰਵਰੀ ਦਾ ਰੇਟ ਹੈ ਭਾਜੀ ਗਿਆਰਾਂ ਸੌ, ਬਾਰਾਂ ਸੌ, ਦੋ ਰੇਟ ਆਏ ਆ ਭਾਜੀ।
ਕਹੋ ਭਾਜੀ ਬਰਬਰੀ, ਕਹੋ ਭਾਜੀ ਬਰਬਰੀ।
ਲਓ ਜੀ, ਪ੍ਰਦੀਪ ਜੀ ਕਹਿ ਰਹੇ ਆ ਫਰਵਰੀ, ਕੱਪੜਾ ਦਾ ਨਾਮ ਹੈ ਜੀ ਫਰਵਰੀ, ਇਹਦਾ ਬਹੁਤ ਸੋਹਣੇ ਪ੍ਰਿੰਟ ਆਇਆ, ਚੈੱਕ ਕਰਾ ਲਓ।
ਏ ਕਲਾਸ ਕੱਪੜਾ ਹੈ ਜੀ, ਏ ਕਲਾਸ ਕੁਆਲਿਟੀ ਹੈ। ਇਸ ਟਾਈਮ ਜਿਹੜੇ ਕੱਪੜਾ ਹੈ, ਇਹਨੇ ਧੂਮ ਮਚਾ ਰੱਖੀ ਹੈ। ਗਰਮੀਆਂ ਦਾ ਤੋਹਫਾ ਲੈ ਕੇ ਆਏ ਆ, ਬਹੁਤ ਹੀ ਠੰਡਾ ਠਾਰ ਆਰਾਮਦਾਰ ਕੱਪੜਾ ਹੈ, ਕੰਫਰਟੇਬਲ ਕੱਪੜਾ ਹੈ, ਗਰਮੀਆਂ ਦਾ ਤੋਹਫਾ ਹੈ। ਬਰਬਰੀ ਮਚਾ ਰੱਖੀ ਹੈ ਧੂਮ ਵੀਰ ਜੀ। ਤੇ ਰੇਟ ਭਾਜੀ?
ਰੇਟ ਤੁਹਾਨੂੰ ਪਤਾ ਅੱਧੇ ਭਾਜੀ ਗੋਠੀ ਵਾਲਿਆਂ ਦੇ ਗਿਆਰਾਂ ਸੌ ਤੇ ਬਾਰਾਂ ਸੌ ਦੋ ਰੇਟ ਆਏ ਆ।
ਦੋ ਰੇਟਾਂ ਦੀ ਕੁਆਲਿਟੀ ਹੈ ਜੀ, ਮਿਲਾਂ ਦਾ ਫਰਕ ਹੈ। ਕੋਈ ਗਿਆਰਾਂ ਸੌ ਵਾਲੀ ਹੈ ਵੀਰ ਜੀ, ਕੋਈ ਹੈ ਬਾਰਾਂ ਸੌ ਵਾਲੀ, ਪਰ ਸਾਡੇ ਰੇਟ ਹੈ ਅੱਧੇ ਅੱਧੇ ਰੇਟਾਂ ਦੀ ਦੁਕਾਨਦਾਰੀ ਹੈ ਜੀ।
ਅੱਧੇ।
ਅੱਖਾਂ ਮੀਚ ਕੇ ਗੋਠੀਆਂ ਨੇ ਰਹੋ, ਪੰਜਾਹ ਪਰਸੈਂਟ ਡਿਸਕਾਊਂਟ ਮਿਲੇਗਾ। ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ।
ਜੀ ਵੀਰੇ, ਗਰਮੀਆਂ ਦੇ ਸੀਜ਼ਨ 'ਚ ਕਾਟਨ ਦੀ ਵੱਧ ਜਾਂਦੀ ਹੈ ਡਿਮਾਂਡ, ਤੇ ਡਿਮਾਂਡ ਦੇ ਅਨੁਸਾਰ ਆਪਣੇ ਕੋਲੇ ਆ ਗਿਆ। ਬਹੁਤ ਸੋਹਣੇ ਸੋਹਣੇ ਡਿਜੀਟਲ ਪ੍ਰਿੰਟ ਆਏ ਆ, ਬਹੁਤ ਹੀ ਪਿਆਰੇ ਤੇ ਕਲਰ ਸੋਹਣੇ। ਇਹ ਹੈ ਨੇ ਬ੍ਰਾਂਡਡ ਡਿਜੀਟਲ ਪ੍ਰਿੰਟ, ਸਾਢੇ ਛੇ ਸੌ ਦੀ ਰੇਂਜ 'ਚ, ਤੇਰਾਂ ਤੇਰਾਂ ਸੌ ਵਾਲੇ। ਆਹ ਦੇਖੋ ਵੀਰੇ, ਹੁਣੇ ਜਸਟ ਕਟਿੰਗ ਕੀਤਾ ਤੇ ਆਪਣੇ ਕੋਲੇ ਮਾਲ ਆ ਗਿਆ।
ਇੱਕ ਨਾਲ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਪੀਸ ਖਰੀਦ ਸਕਦੇ ਹੋ। ਬਜ਼ੁਰਗਾਂ ਲਈ, ਭੈਣਾਂ ਲਈ, ਮੀਡੀਅਮ ਏਜ ਲਈ ਹਰ ਤਰ੍ਹਾਂ ਦੇ ਪ੍ਰਿੰਟ ਤੁਹਾਨੂੰ ਅਵੇਲੇਬਲ ਮਿਲਨੇ ਆ ਔਰ ਬ੍ਰਾਂਡਡ ਮਿਲਨੇ ਆ ਵੀਰੇ, ਕੋਈ ਚਾਲੂ ਮਿਲਾਂ ਦਾ ਮਾਲ ਨਹੀਂ। ਡਿਜੀਟਲ ਬ੍ਰਾਂਡਡ ਪ੍ਰਿੰਟ ਮਿਲਨੇ ਸ਼ੰਕਰ ਦੇ, ਰੀਵਾ ਦੇ, ਰਸ਼ੀਆ ਦੇ। ਆ ਦੇਖੋ, ਕਲਰ ਚਾਰਟ ਚੈੱਕ ਕਰੋ ਵੀਰੇ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਕਿੰਨੇ ਸੋਹਣੇ ਸੋਹਣੇ ਕਲਰ ਹੈ। ਆ ਲਓ ਮੇਰੀ ਭੈਣ, ਆ ਸਾਰੇ ਡਿਜ਼ਾਈਨ ਤੁਹਾਨੂੰ ਸਾਢੇ ਛੇ ਸੌ ਦੀ ਰੇਂਜ 'ਚ ਮਿਲਨੇ ਆ, ਕੋਈ ਸੱਤ ਸੌ ਅੱਠ ਸੌ ਵਾਲਾ ਕੰਮ ਨਹੀਂ ਹੈਗਾ। ਸਾਰੇ ਸਾਢੇ ਛੇ ਸੌ ਦੀ ਰੇਂਜ 'ਚ ਹੈ ਜਿੰਨੇ ਪ੍ਰਿੰਟ ਦਿਖਾ ਰਹੇ ਆ। ਆਈਟਮਾਂ ਹੋਰ ਵੀ ਬਹੁਤ ਹੈ, ਤੁਸੀਂ ਪ੍ਰਿੰਟ ਦੇਖੋ, ਉਸ ਤੋਂ ਬਾਅਦ ਤੁਹਾਨੂੰ ਨੈਕਸਟ ਆਈਟਮ ਦਿਖਾਵਾਂਗੇ ਆਪਾਂ ਪ੍ਰਦੀਪ ਭਾਜੀ।
ਵੀਰੇ, ਮੇਰੀ ਦੁਕਾਨ ਦਾ number one design, number one design, number one ਨੂੰ ਨੰਬਰ ਵਨ ਕਿਹਾ ਜਾਏਗਾ। ਮੇਰੀ ਦੁਕਾਨ ਦਾ ਨੰਬਰ ਵਨ ਡਿਜ਼ਾਈਨ ਕਾਟਨ ਦੇ ਉੱਪਰ ਹੈ, ਕਾਟਨ ਦੇ ਦੁਪੱਟੇ ਨਾਲ ਪਲੱਸ ਉੱਪਰ ਵਰਕ ਹੈ ਭਾਜੀ। ਇਹ ਆਰੀ ਦਾ ਵਰਕ ਹੈ, ਆਰੀ ਦਾ ਵਰਕ ਹੈ, ਏ ਕਲਾਸ ਪੀਸ ਹੈ, ਬਾਟਮ ਪਲੇਨ ਹੈ ਭਾਜੀ। ਆਹ ਦੁਪੱਟਾ ਹੈ ਮਲ ਕਾਟਨ ਦਾ, ਮਲ ਕਾਟਨ ਦੇ ਦੁਪੱਟੇ ਨਾਲ ਸਾਢੇ ਛੇ ਸੌ ਰੁਪਏ ਦਾ ਹੀ ਹਿੱਟ ਡਿਜ਼ਾਈਨ ਹੈ। ਹਿੱਟ ਡਿਜ਼ਾਈਨ ਬਹੁਤ ਨਾਰਮਲ ਰੇਟ ਹੈ, ਛੇ ਸੌ ਪੰਜਾਹ ਰੁਪਏ ਦਾ ਡਿਜ਼ਾਈਨ ਦਊਂਗਾ, ਪੰਦਰਾਂ ਪੰਦਰਾਂ ਡਿਜ਼ਾਈਨ ਦਊਂਗਾ। ਆਰੀ ਦਾ ਵਰਕ ਚੈੱਕ ਕਰ ਸਕਦਾ, ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ ਵੀ। ਕਾਟਨ ਦੀ ਕਮੀਜ਼ ਹੈ, ਕਾਟਨ ਦੀ ਸਲਵਾਰ ਹੈ, ਕਾਟਨ ਦਾ ਦੁਪੱਟਾ ਹੈ। ਰੇਟ ਹੈ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਦਾ ਇੰਨੇ ਹਿੱਟ ਡਿਜ਼ਾਈਨ ਦੇਣਾ ਮੈਂ ਤੁਹਾਨੂੰ। ਇਹ ਮੇਰੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ ਆਰੀ ਵਰਕ ਵਾਲਾ, ਜੋ ਬਾਜ਼ਾਰ 'ਚ ਵਿਕ ਰਿਹਾ ਪੰਦਰਾਂ ਸੌ ਰੁਪਏ ਦਾ, ਮੇਰੇ ਤੋਂ ਮਿਲੂਗਾ ਸਾਢੇ ਛੇ ਸੌ ਰੁਪਏ ਦਾ। ਸਾਢੇ ਛੇ ਸੌ ਰੁਪਏ ਦੇ ਕਈ ਡਿਜ਼ਾਈਨ ਦਊਂਗਾ, ਸੈਂਪਲ ਦਿਖਾ ਰਿਹਾ, ਹਿੱਟ ਡਿਜ਼ਾਈਨ ਹੈ। ਵੀਡੀਓ ਨੂੰ ਕਰਦੀ ਮੇਰੇ ਸ਼ੇਅਰ। ਵੀਰੇ, ਆਪਾਂ ਲੈ ਕੇ ਆਏ ਕੋਟਨ ਦੁਪੱਟੇ ਵਾਲੀ ਆਈਟਮ, ਆਲ ਓਵਰ ਸੂਟ ਦੇ ਨਾਲ ਕੋਟਨ ਦਾ ਦੁਪੱਟਾ, ਦੁਪੱਟਾ ਹੈ ਮਲ ਕੋਟਨ ਦਾ, ਮਲ ਕੋਟਨ ਦਾ ਦੁਪੱਟਾ, ਸਾਈਜ਼ ਫੁੱਲ ਬੜਾ ਫੁੱਲ ਹੈ। ਕਲਰ ਦਿਖਾਊਂਗਾ ਤੁਹਾਨੂੰ ਬਹੁਤ ਮੈਂ, ਰੇਟ ਬਹੁਤ ਘੱਟ ਆਇਆ, ਡਿਜ਼ਾਈਨ ਬਹੁਤ ਸੋਹਣੇ ਸੋਹਣੇ। ਸਿਰਫ ਤਿੰਨ ਸੌ ਅੱਸੀ ਰੁਪਏ ਦਾ ਸੂਟ ਹੈ ਵੀਰ ਜੀ, ਤਿੰਨ ਸੌ ਅੱਸੀ ਰੁਪਏ ਦਾ ਸੂਟ ਹੈ, ਕੋਟਨ ਦੁਪੱਟੇ ਨਾਲ ਆਲ ਓਵਰ ਸੂਟ ਹੈ ਵੀਰ ਜੀ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਹੈ, ਰੇਟ ਬਹੁਤ ਘੱਟ ਹੈ, ਰੇਟ ਬਹੁਤ ਘੱਟ ਹੈ। ਡਿਜ਼ਾਈਨ ਬਹੁਤ ਸੋਹਣੇ ਸੋਹਣੇ, ਰੇਟ ਬਹੁਤ ਘੱਟ ਹੈ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਹੈ। ਸਿਰਫ ਤਿੰਨ ਸੌ ਅੱਸੀ ਰੁਪਏ ਦਾ ਸੂਟ ਹੈ ਵੀਰ ਜੀ। ਇਹ ਕਲਾਸ ਪੀਸ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਵੀਰ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ।
ਦੇ ਡਿਜੀਟਲ ਪ੍ਰਿੰਟ ਦੇ ਉੱਤੇ ਬਹੁਤ ਹੀ ਸੋਹਣਾ ਕਨਸੈਪਟ ਆਇਆ ਹੈ। ਬੁਟੀਕ ਸਟਾਈਲ ਦੇ ਵਿੱਚ ਪੈਚ ਲਾ ਕੇ ਵਰਕ ਕੀਤਾ ਹੋਇਆ, ਸਾਰਾ ਥ੍ਰੈਡ ਦਾ ਕੰਮ ਹੈ। ਕਲਰ ਚਾਰ ਦਾ ਸੈੱਟ ਆਇਆ, ਦੁਪੱਟਾ ਵੀ ਬਹੁਤ ਸੋਹਣਾ ਤਿਆਰ ਕੀਤਾ। ਆ ਦੇਖੋ, ਆ ਬੇਸ ਨਾਲ ਦਾ ਦੁਪੱਟਾ ਹੈ, ਜਿਹੜਾ ਕਲਰ ਬੇਸ ਦਿੱਤਾ ਹੋਇਆ ਹੈ। ਦੁਪੱਟਾ ਵੀ ਬਿਲਕੁਲ ਨਿਊ ਸਟੱਫ ਦੇ ਵਿੱਚ ਹੈ ਤੇ ਚਾਰ ਕਲਰ ਮਿਲਨੇ ਆ। ਡਿਜ਼ਾਈਨ ਤੁਸੀਂ ਚੈੱਕ ਕਰ ਰਹੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਹੈ ਜੀ ਬੁਟੀਕ ਪੀਸ, ਬੁਟੀਕ ਪੀਸ ਆ ਗਏ ਨੇ, ਚਾਰ ਚਾਰ ਕਲਰ ਮਿਲ ਜਾਣੇ ਆ ਇੱਕ ਡਿਜ਼ਾਈਨ ਦੇ ਵਿੱਚ। Gothi's World Wide ਧੋਬੀ ਬਾਜ਼ਾਰ। ਲਓ ਵੀਰੇ, ਏਕੇ ਟੈਕਸ ਬ੍ਰਾਂਡ ਦਾ ਕਾਟਨ ਤੇ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਆਇਆ ਆਪਣੇ ਕੋਲੇ। ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰ ਲਓ ਦੁਪੱਟੇ ਤੇ ਸੂਟ ਦਾ। ਆ ਦੇਖੋ, ਆ ਆਏਗਾ ਦੁਪੱਟਾ ਜੀ ਤੇ ਆ ਆਏਗਾ ਸੂਟ। ਤੇ ਹੁਣ ਇਹਦੇ ਬਾਕੀ ਕਲਰ ਡਿਜ਼ਾਈਨ ਵੀ ਚੈੱਕ ਕਰ ਲਓ। ਆ ਦੇਖੋ, ਰਜਤ ਭਾਜੀ ਦਿਖਾ ਰਹੇ ਆ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਹੈ। ਬ੍ਰਾਂਡ ਰਹਿਣ ਵਾਲਾ ਏਕੇ ਟੈਕਸ, ਰੇਂਜ ਰਹਿਣ ਵਾਲੀ ਹੈ ਗਿਆਰਾਂ ਸੌ ਤੇ ਬਾਰਾਂ ਸੌ। ਡਿਜੀਟਲ ਪ੍ਰਿੰਟ ਦੁਪੱਟਿਆਂ ਦੇ ਨਾਲ ਆਣਗੇ ਵੀਰੇ। ਡੇਲੀ ਨਵੀਂ ਵੈਰਾਈਟੀ ਅਪਡੇਟ ਹੁੰਦੀ ਹੈ, ਬਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਕਰ ਲਓ ਫੋਲੋ। ਤੇ ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਬੁਟੀਕ ਸੂਟ ਆ ਗਏ ਆ। ਆ ਤੁਸੀਂ ਰਿਬਨ ਵਰਕ ਦੇਖ ਰਹੇ ਹੋ, ਸਾਰਾ ਪਫ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਇਆ, ਨਾਲ ਟੈਬੀ ਦਾ ਆਏਗਾ ਦੁਪੱਟਾ।
ਟੈਬੀ ਦਾ ਦੁਪੱਟਾ ਆਏਗਾ ਡਬਲ ਸ਼ੇਡ ਦਾ, ਪਾਊਡਰ ਬਲੂ ਕਲਰ ਹੈ, ਕਲਰ ਹੋਰ ਵੀ ਮਿਲ ਜਾਣੇ ਆ। ਆਹ ਦੁਪੱਟਾ ਰਹਿਣ ਵਾਲਾ ਹੈ ਜੀ। ਆ ਗਏ ਹੋਰ ਇਹਦੇ ਕਲਰ, ਬਿਲਕੁਲ ਨਵਾਂ ਤੇ ਲੇਟੈਸਟ ਡਿਜ਼ਾਈਨ ਹੈਗਾ। Gothi World Wide ਤੇ ਆ ਚੁੱਕੀ ਹੈ ਬੁਟੀਕ ਦੀ। ਲੋ ਵੀਰੇ, ਪਲੇਨ ਦੀ ਵੈਰਾਈਟੀ ਦੇਖ ਰਹੇ ਹੋ ਤੁਸੀਂ। ਪਲੇਨ ਤੇ ਕਢਾਈ ਕਰਾਣੀ ਹੈ, ਪੇਂਟ ਕਰਾਉਣਾ, ਬਲੌਕ ਕਰਾਉਣੀ ਹੈ, ਲੈਸਾਂ ਨਾਲ ਤਿਆਰ ਕਰਾਉਣਾ ਹੈ, ਇੰਨੇ ਸਟੱਫ ਤੁਹਾਨੂੰ ਕਿੱਥੇ ਨਹੀਂ ਮਿਲਣੇ। ਆ ਦੇਖੋ, ਪਲੇਨ, ਸੈਲਫ ਚੈੱਕ, ਬਿਲਕੁਲ ਪਲੇਨ, ਹਰ ਤਰ੍ਹਾਂ ਦਾ ਸਟੱਫ ਅਵੇਲੇਬਲ ਹੈ। ਇਹ ਆਪਣੇ ਕੋਲੇ ਡਿਸਕਾਊਂਟ ਤੇ ਆ ਚੁੱਕੇ ਨੇ। ਨਵੇਂ ਨਵੇਂ ਕੱਪੜੇ ਆ, ਨਵੇਂ ਨਵੇਂ ਕਲਰ ਹੈ, ਗਰਮੀਆਂ 'ਚ ਪਾਉਣ ਵਾਲੇ। ਬਹੁਤ ਜ਼ਿਆਦਾ ਵੈਰਾਈਟੀ ਆ ਗਈ ਹੈ ਪਲੇਨ। ਪ੍ਰਦੀਪ ਜੀ, ਕਿਵੇਂ ਸਿਰ ਸਿਰੇ ਪਾਸੇ ਬੈਠੇ ਹੋ?
ਹਾਂਜੀ ਭਾਜੀ, ਹਾਂਜੀ। ਨਾ ਭਾਜੀ, ਕਾਹਨੂੰ ਪਾਸੇ ਬੈਠੇ ਆ? ਦੇਖੋ, ਤੁਹਾਡੇ ਕੋਲ ਕਸਟਮਰ ਤਿਆਰੀ ਕਰ ਰਹੇ, ਪ੍ਰਿੰਟ ਲਾ ਕੇ ਸੈੱਟ ਕਰ ਰਹੇ ਆਪਾਂ। ਸਾਢੇ ਤਿੰਨ ਸੌ ਵਾਲੇ ਪ੍ਰਿੰਟ ਨੇ ਤੇ ਕੱਲ
ਮੈਂ ਤਾਂ ਉਹੀ ਕਹੀ ਨਾ, ਮੈਂ ਕਿਹਾ ਮੈਂ ਪ੍ਰੀਤ ਭਾਲੀ ਹੈ ਨਾ, ਪ੍ਰੀਤ ਜੀ ਕਿੱਦਾਂ ਗਏ, ਕਿੱਦਾਂ ਗਏ, ਕਿੱਦਾਂ ਗਏ?
ਆਪਾਂ ਕੱਲ ਕੀ ਵਾਅਦਾ ਕੀਤਾ ਸੀ ਕਸਟਮਰ, ਅਸੀਂ ਬਲੌਗ ਬਣਾਵਾਂ।
ਬਲੌਗ ਬਣਾਣਾ ਤੇ ਉਹ ਦੇਖੋ, ਬਲੌਗ ਵਾਸਤੇ ਫੋਨ ਲੈ ਕੇ ਆਏ ਆ।
ਹਾਂ, ਆਹ ਦੇਖੋ, ਆਹ ਦੇਖੋ, ਆਹ ਦੇਖੋ ਭਾਜੀ, ਸਾਢੇ
ਦੇਖੋ ਜੀ, ਦੇਖੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਖੋਲਦੇ ਭਾਜੀ। ਇਹ ਸਾਰੇ ਸਾਢੇ ਤਿੰਨ ਸੌ ਵਾਲੇ ਭਾਜੀ, ਸਾਢੇ ਤਿੰਨ ਸੌ ਵਾਲੇ।
ਸਾਢੇ ਤਿੰਨ ਸੌ ਭਾਈ, ਸਾਢੇ ਤਿੰਨ ਸੌ ਵਾਲਾ। ਇੰਨੇ ਸੋਹਣੇ ਸੋਹਣੇ ਪ੍ਰਿੰਟ ਨਹੀਂ ਮਿਲਣੇ ਬਾਈ ਜੀ, ਬਹੁਤ ਘੱਟ ਰੇਟਾਂ ਤੇ ਏ ਕਲਾਸ ਕੱਪੜਾ ਹੈ, ਕੰਫਰਟੇਬਲ ਕੱਪੜਾ ਹੈ, ਆਰਾਮਦਾਰ ਕੱਪੜਾ ਹੈ।
ਵਾਹ ਜੀ ਵਾਹ।
ਬ੍ਰਾਂਡ ਦਿਖਾ ਰਿਹਾ ਮੈਂ ਸਾਢੇ ਤਿੰਨ ਸੌ ਰੁਪਏ ਦਾ। ਦੇਖੋ ਜੀ, ਜੇ ਗੋਠੀਆਂ ਦੁਕਾਨ ਤੇ ਆਉਂਦੇ ਨਾ, ਅੱਖਾਂ ਵਿੱਚ ਕਿਉਂ ਜੀ, ਰਾਸਤੇ ਤੁਹਾਨੂੰ ਬਹੁਤ ਮਿਲਣਗੇ। ਆਏ ਭੈਣ ਜੀ ਗੋਠੀ ਵਾਲੇ ਆ, ਮੈਡਮ ਜੀ ਗੋਠੀ ਵਾਲੇ ਆ, ਗੋਠੀ ਵਾਲੇ ਆਵਾਜ਼ ਆਵਾਜ਼ ਨਹੀਂ ਮਾਰਦੇ ਭਾਜੀ, ਆਵਾਜ਼ ਨਹੀਂ ਮਾਰਦੇ।
ਉਹ ਕਹਿ ਰਹੇ ਇੱਕੋ ਹੈ ਨਾ।
ਸਾਰੇ ਖੜੇ ਕਮਿਸ਼ਨ ਵਾਲੇ, ਜਿੰਨੇ ਇੱਥੋਂ ਲੱਗ ਜਾਓ ਤੁਹਾਨੂੰ ਦਸ ਬਾਰਾਂ ਬੰਦੇ ਘੇਰਨ ਖੜੇ, ਗੋਠੀ ਵਾਲੇ ਆਈ ਹੈ, ਗੋਠੀ ਵਾਲੇ।
ਬਿਲਕੁਲ ਜੀ,
ਹੁਣ ਹੁਣ ਸਾਨੂੰ ਵੱਡੀ ਗੱਲ ਕਮਿਸ਼ਨ ਵਾਲੇ, ਸਾਰੇ ਕਮਿਸ਼ਨ ਵਾਲੇ ਆ।
ਹਮੇਸ਼ਾ
ਜਿਹਨੇ ਗੋਠੀ ਵਾਲੇ ਨੇ ਗੋਠੀ ਨੇ ਆਣਾ ਹੈ।
ਉਹਨੇ ਗੋਠੀ ਵਾਲਿਆਂ ਨੇ ਆਉਣਾ।
ਬਹੁਤ ਖੜੇ ਰਸਤੇ ਦੀ ਬਾਹ ਬੜਾ ਆਏ ਭੈਣ ਜੀ, ਆਏ ਮੈਡਮ ਜੀ, ਆਏ ਗੋਠੀ ਵਾਲੇ।
ਆਹ ਦੇਖੋ, ਆਹ ਦੇਖੋ ਵੀਰੇ, ਡਿਜ਼ਾਈਨ ਦੇਖੋ, ਆ ਕੁਲਫੀ ਵਾਲਾ ਡਿਜ਼ਾਈਨ ਆ ਗਿਆ।
ਆ ਲਓ।
ਆਹ ਦੇਖੋ ਵੀਰੇ, ਫਲਾਵਰ ਵਾਲਾ। ਇਹ ਸਾਰੇ ਨਵੇਂ ਨਵੇਂ ਡਿਜ਼ਾਈਨ ਸਾਢੇ ਤਿੰਨ ਸੌ ਦੀ ਰੇਂਜ 'ਚ ਹੈ। ਇਹ ਪੂਰਾ ਬਲੌਗ ਬਣਨਾ ਜੀ, ਇਹਦੇ 'ਚ ਅੱਡ ਅੱਡ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਸਾਰੀਆਂ। ਪ੍ਰਦੀਪ ਜੀ ਥੋੜਾ ਕਸਟਮਰ ਨਾਲ ਅਟੈਂਡ ਕਰ ਰਹੇ, ਕਸਟਮਰ ਨਾਲ ਬਿਜ਼ੀ ਹੈਗੇ ਆ। ਆਹ ਦੇਖੋ ਵੀਰੇ, ਪੂਰਾ ਸੈਕਸ਼ਨ ਬਣਿਆ ਹੋਇਆ ਹੈਗਾ। ਇਹ ਸਾਰਾ ਸਾਢੇ ਤਿੰਨ ਸੌ ਵਾਲਾ ਸੈਕਸ਼ਨ ਹੈ। ਐਨੇ ਪ੍ਰਿੰਟ ਤੁਹਾਨੂੰ ਹੋਲਸੇਲ ਦੇ ਵਿੱਚ ਵੀ ਨਹੀਂ ਮਿਲਣੇ, ਕਿਉਂ ਰਜਤ ਭਾਈ?
ਸਹੀ ਗੱਲ ਹੈ ਜੀ।
ਐਨੇ ਪ੍ਰਿੰਟ ਹੋਲਸੇਲ 'ਚ ਵੀ ਨਹੀਂ ਮਿਲਣੇ ਵੀਰੇ। ਇਹ ਸਪੈਸ਼ਲੀ ਸੈਕਸ਼ਨ ਬਣਾਇਆ ਹੈ, ਗਰਮੀਆਂ ਦੇ ਸੀਜ਼ਨ ਵਿੱਚ ਪ੍ਰਿੰਟ ਸੈਕਸ਼ਨ ਓਪਨ ਹੁੰਦਾ ਆਪਣਾ, ਤੇ ਇਹਦੇ ਵਿੱਚ ਪ੍ਰਿੰਟਾਂ ਦੀ ਪੂਰੀ ਭਰਮਾਰ ਹੁੰਦੀ ਹੈ। ਇੱਕ ਆਈਟਮ ਇੱਧਰ ਹੈ ਰਜਤ ਭਾਜੀ, ਆਹ ਦੇਖੋ ਜੀ, ਆਹ ਹੈ ਵਾਈਟ ਪਲਾਜੋ ਦੇ ਨਾਲ। ਇਹ ਭਾਜੀ ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ ਹੈ, ਬਹੁਤ ਸ਼ਾਨਦਾਰ। ਆਹ ਦੇਖੋ, ਕਲਰ ਡਿਜ਼ਾਈਨ ਦਿਖਾ ਦਿਓ ਭਾਜੀ, ਤੁਸੀਂ ਚੈੱਕ ਕਰਾ ਦਿਓ। ਡਿਜ਼ਾਈਨਿੰਗ ਤੁਸੀਂ ਸ਼ੋਰੂਮ ਤੇ ਆ ਕੇ ਦੇਖੋਗੇ, ਤੁਹਾਨੂੰ ਬਹੁਤ ਸੋਹਣੇ ਸੋਹਣੇ ਤੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਆ।
ਇਹਨਾਂ ਨਾਲ ਪਲਾਜੋ ਹੈ ਜਿਵੇਂ ਚਿਕਨ ਦਾ ਜੀ।
ਹਾਂਜੀ ਭਾਜੀ, ਚਿਕਨ ਦਾ ਸਕਿਨ ਤੇ ਵਾਈਟ ਦੋ ਤਰ੍ਹਾਂ ਦੇ ਕਲਰ ਦੇ ਪਲਾਜੋ ਹੈ, ਜਿਹੜੇ ਕਿ ਤੁਸੀਂ ਸਟ੍ਰੇਟ ਬਾਟਮ ਵੀ ਬਣਾ ਸਕਦੇ ਹੋ, ਪਲਾਜੋ ਵੀ ਬਣਾ ਸਕਦੇ ਹੋ।
ਤੇ ਆ।
ਬਾਕੀ ਕਲਰ ਡਿਜ਼ਾਈਨ ਤੁਸੀਂ ਚੈੱਕ ਕਰਾ ਲਓ। ਆਹ ਦੇਖੋ ਭਾਜੀ, ਆ ਸਾਰੇ ਕਲਰ ਡਿਜ਼ਾਈਨ, ਸਵੇਰ ਸਵੇਰ ਦਾ ਟਾਈਮ ਹੈ, ਪੂਰੇ ਵਧੀਆ ਤਰੀਕੇ ਨਾਲ ਸੈੱਟ ਕੀਤੇ ਆ। ਇੱਕ ਨਾਲ ਦੇ ਦੇਖੋ ਪੰਜ ਪੰਜ ਕਲਰ ਕਿਸੇ ਦੁਕਾਨ ਤੇ ਨਹੀਂ ਮਿਲਣੇ, ਆਪਣੇ ਕੋਲੇ ਅਵੇਲੇਬਲ ਮਿਲਣੇ ਆ। ਜਿੰਨੇ ਮਰਜ਼ੀ ਕਸਟਮਰ ਆ ਜਾਣ ਵੀਰੇ, ਸਭ ਦੀ ਵੈਰਾਈਟੀ ਪੂਰੀ ਹੁੰਦੀ ਹੈ, ਕਿਉਂ ਭਾਜੀ?
ਬਿਲਕੁਲ ਬਿਲਕੁਲ ਭਾਜੀ,
ਆਜੋ ਵੀਰੇ, ਆਜੋ ਆਜੋ। ਬਹੁਤ ਸੋਹਣੇ ਸੋਹਣੇ ਪ੍ਰਿੰਟ ਡਿਸਪਲੇ ਕੀਤੇ ਹੋਏ ਆ ਤੁਹਾਡੇ ਵਾਸਤੇ। ਇੱਧਰ ਆਓ, ਇੱਧਰ ਕੈਮਰਾ ਲਿਆਓ ਭਾਜੀ ਇੱਧਰ। ਆ ਦੇਖੋ, ਆ ਮੇਰੇ ਕੋਲੇ ਕਾਟਨ ਦੇ ਸੂਟ ਦੁਪੱਟਾ ਆਇਆ ਵੀਰੇ। ਬਹੁਤ ਹੀ ਸ਼ਾਨਦਾਰ ਕੈਟਲੌਗ ਵਾਲੇ ਪੀਸ ਨੇ। ਸਾਢੇ ਪੰਜ ਸੌ ਦੀ ਰੇਂਜ ਚ, ਸਾਢੇ ਛੇ ਸੌ ਦੀ ਰੇਂਜ ਚ ਡਿਸਪਲੇ ਕੀਤੇ ਹੋਏ ਨੇ ਸਾਰੇ ਡਿਜ਼ਾਈਨ।
ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਆਏ ਆ। ਆਲ ਓਵਰ ਸੂਟ ਨਾਲ ਦੁਪੱਟਾ, ਪੈਚ ਵਰਕ ਸੱਤ ਸੌ, ਸਾਢੇ ਸੱਤ ਸੌ, ਬਾਟਮ ਤੇ ਵਰਕ ਸਾਢੇ ਪੰਜ ਸੌ, ਸਾਹਿਲ ਭਾਜੀ।
ਬਿਲਕੁਲ ਜੀ ਬਿਲਕੁਲ, ਸਾਢੇ ਪੰਜ ਸੌ ਤੋਂ ਲੈ ਕੇ ਸਾਢੇ ਸੱਤ ਸੌ ਤੱਕ ਤਿੰਨ ਰੇਂਜਾਂ ਦੇ ਵਿੱਚ ਇਹਦੇ ਤੁਹਾਨੂੰ ਸੂਟ ਮਿਲਦੇ ਆ। ਸਾਰੇ ਮਿਲਦੇ ਆ ਦੁਪੱਟਿਆਂ ਦੇ ਨਾਲ। ਆ ਦੇਖੋ, ਆ ਖਾਨਿਆਂ ਦੇ ਵਿੱਚ ਕਲਰ ਚਾਰਟ ਸਾਰੇ ਪੂਰੇ ਫੁੱਲ ਕਰ ਰੱਖੇ ਆ ਔਰ ਗਰਮੀ ਲੱਗਣ ਵਾਲਾ ਕੱਪੜਾ ਨਹੀਂ ਹੈਗਾ, ਪਿਓਰ ਕਾਟਨ ਦੇ ਵਿੱਚ ਹੈ। ਜਿਹੜਾ ਸਾਬਤ ਕਰ ਦੂ ਪਿਓਰ ਕਾਟਨ ਨਹੀਂ, ਉਹਨੂੰ ਸੂਟ ਮੇਰੇ ਕੰਨੀਓ ਫ੍ਰੀ।